ਇਹ ਉਹ ਕਹਿੰਦੇ ਨਹੀਂ, ਘਰ ਦਾ ਭੇਤੀ ਲੰਕਾ ਢਾਏ। ਇਸ ਕਾਰਨ ਹੈ ਕਿ ਰਾਵਣ ਦੇਵਤਾ ਉਹਨਾਂ ਨੇ ਜਦੋਂ ਮਰਨ ਦੇ ਵਕਤ ਪਹਿਲਾਂ ਗੱਲ ਕੀਤੀ ਲਕਸ਼ਮਣ ਜੀ ਨਾਲ ਕਿ ਆਪਣਾ ਭੇਤ ਕਿਸੇ ਨੂੰ ਨਾ ਦਵੋ, ਅਹੰਕਾਰ ਨਾ ਹੋਏ ਬੰਦੇ ਦਾ, ਕੱਲ੍ਹ ਦੀ ਕੰਮ ਬਜਾਏ ਅੱਜ ਕਰੋ। ਤਿੰਨ ਚਾਰ ਉਹਨਾਂ ਨੇ ਨਸੀਹਤਾਂ ਦਿੱਤੀਆਂ, ਉਹਦੇ ਅਮਲ ਤੇ ਹੀ ਰਾਵਣ ਦੀ ਮੌਤ ਹੋਈ ਹੈ ਜੀ।
ਰਾਵਣ ਜੀ ਦਾ ਦੇਹਾਂਤ ਕਰਦੇ ਨੇ, ਹਨਾ, ਸਾੜਦੇ ਉਹਨਾਂ ਨੂੰ, ਇਹ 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 ਕਿੰਨੀ ਕੁ ਸਹੀ ਗੱਲ ਹੈ ਤੇ ਕਿੰਨੀ ਕੁ ਗਲਤ ਗੱਲ ਹੈ ਜਿਹੜਾ ਰਾਵਣ ਜੀ ਨੂੰ ਸਾੜਦੇ?
ਦੇਖੋ, ਰਾਵਣ ਨੂੰ ਸਾੜਨਾ ਇੱਕ ਤਾਂ ਪੋਲਿਊਸ਼ਨ ਦਾ ਹੈ। ਲੋਕਾਂ ਦੇ ਜਿਹੜੇ ਨਾਲ ਦੇ ਨੇ ਜਾਂ ਕਿੱਸਾ ਵੀ ਹੈ, ਕਿੰਨੇ ਕਰੋੜਾਂ ਰੁਪਇਆ ਕਿੰਨਾ ਖਰਚ ਹੋ ਜਾਂਦਾ, ਵੇਸਟੇਜ ਹੈ ਜਾਂ ਕਿੱਸਾ ਵੀ ਹੈ। ਸਾਨੂੰ ਤਾਂ ਇਸ ਤੋਂ ਨਸੀਹਤ ਲੈਣੀ ਚਾਹੀਦੀ ਹੈ। ਪ੍ਰਭੂ ਰਾਮ ਦੇ ਜੀ ਅਠਾਰਾਂ ਸੌ ਪੈਂਤੀ ਦੇ
ਹੂੰ
ਮੰਦਰ ਦੀ ਸਥਾਪਨਾ ਹੋਈ ਦੀ ਹੈ, ਮੂਰਤੀਆਂ ਉਦੋਂ ਦੀਆਂ ਉਹਦੀ ਸਥਾਪਨਾ ਹੋਈਆਂ ਦੀਆਂ ਨੇ ਤੇ ਉਦੋਂ ਦੀ ਸਾਡੇ ਪਰਿਵਾਰ ਵੱਲੋਂ, ਦੁਬੇ ਪਰਿਵਾਰ ਵੱਲੋਂ ਪੂਜਾ ਅਰਚਨਾ ਕੀਤੀ ਜਾ ਰਹੀ ਹੈ, ਰਾਮਲੀਲਾ ਖੇਲੀ ਜਾ ਰਹੀ ਹੈ ਜੀ।
ਹੂੰ ਹੂੰ
ਇੱਕ ਬੰਦੇ ਦਾ ਅਹੰਕਾਰ ਹੀ ਲੈ ਕੇ ਬੰਦਾ ਬੈਠਦਾ ਹੈ। ਰਾਵਣ ਦੇਵਤਾ ਦੇ ਅਹੰਕਾਰ ਜ਼ਿਆਦਾ ਸੀ। ਹੁਣ ਉਹਨੇ ਕਿਹਾ ਸੀ, ਕਹਿੰਦੇ ਨੇ ਕਿ ਰਾਵਣ ਕਹਿ ਲੱਗਿਆ ਕਿ ਆਰ ਦੀ ਰਾਸ਼ੀ ਮੇਰੀ ਵੀ ਹੈ, ਰਾਮ ਦੀ ਰਾਸ਼ੀ ਤੁਹਾਡੀ ਵੀ ਹੈ। ਬਾਕੀ ਜਿਹੜੀ ਵੀ ਹੈ ਪੂਜਾ ਪਾਠ ਦਿਲਗੀ ਨਾਲ ਹੋਏ ਨਾ, ਭੈਣ ਭਰਾਵਾਂ ਦਾ ਪਿਆਰ ਚਾਹੀਦਾ। ਜਿਹਦਾ ਪ੍ਰਭੂ ਰਾਮ ਦੇ ਆਪਣੇ ਭਰਾ ਭਰਤ ਲਕਸ਼ਮਣ ਭਰਤ ਸ਼ਤਰੂਘਨ ਰਹੇ ਨੇ, ਉਹਦੇ ਮੈਨੂੰ ਭਰਾਵਾਂ 'ਚ ਪਿਆਰ ਚਾਹੀਦਾ।
ਮੈਂ ਪੰਜਾਬ ਦੇ ਪਾਇਲ ਪਿੰਡ ਵਿੱਚ ਮੌਜੂਦ ਹਾਂ, ਦੋ ਸੌ ਸਾਲ ਪੁਰਾਣਾ ਪ੍ਰਾਚੀਨ ਦੇ ਵਿੱਚ, ਜਿੱਥੇ ਕਿ ਰਾਵਣ ਜੀ ਦੀ ਪੂਜਾ ਕੀਤੀ ਜਾਂਦੀ ਹੈ। ਤੁਸੀਂ ਤੁਸੀਂ ਸੋਚ ਰਹੇ ਹੋਵੋਗੇ ਕਿ ਅਸੀਂ ਤਾਂ ਰਾਵਣ ਨੂੰ ਸਾੜਦੇ ਹਾਂ, ਦੇਹਾਂਤ ਕਰਦੇ ਹਾਂ, ਉਸਦਾ ਦੁਸਹਿਰਾ ਮਨਾਉਂਦੇ ਹਾਂ ਉਸ ਤੋਂ ਬਾਅਦ ਤੇ, ਪਰ ਇੱਥੇ ਪਾਇਲ ਪਿੰਡ ਦੇ ਵਿੱਚ ਇੱਕ ਐਸਾ ਪ੍ਰਾਚੀਨ ਮੰਦਿਰ ਹੈ ਜਿੱਥੇ ਕਿ ਉਹਨਾਂ ਦੀ ਰਾਵਣ ਜੀ ਦੀ ਪੂਜਾ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਰਾਵਣ ਜੀ ਜਿਹੜੇ ਸੀਗੇ ਉਹ ਬੜੇ ਵਿਦਵਾਨ ਅਤੇ ਬਲਵਾਨ ਅਤੇ ਬੜੇ ਹੀ ਬੁੱਧੀਮਾਨ ਸੀਗੇ, ਮਹਾਦੇਵ ਜੀ ਦੇ ਪ੍ਰਿਯ ਭਗਤ ਸੀਗੇ। ਅਤੇ ਜਦੋਂ ਰਾਮ ਜੀ ਦੀ ਰਾਮ ਜੀ ਵੱਲੋਂ ਉਹਨਾਂ ਨੂੰ ਉਹਨਾਂ ਦਾ ਦੇਹਾਂਤ ਕੀਤਾ ਜਾਂਦਾ ਵਾ, ਸੰਸਕਾਰ ਕੀਤਾ ਜਾਂਦਾ, ਅਤੇ ਮਹਾਦੇਵ ਜੀ ਦੇ ਅੱਖਾਂ ਦੇ ਵਿੱਚ ਵੀ ਜਿਹੜਾ ਅਸ਼ਰੂ ਆ ਜਾਂਦੇ ਨੇ। ਉਹ ਇਸ ਲਈ ਆ ਜਾਂਦੇ ਨੇ ਕਿਉਂਕਿ ਜਿਹੜੇ ਰਾਵਣ ਜੀ ਸੀਗੇ ਉਹ ਮਹਾਦੇਵ ਦੇ ਬਹੁਤ ਪ੍ਰਿਯ ਸੀਗੇ। ਅਤੇ ਮੇਰੇ ਨਾਲ ਇਸ ਵਕਤ ਪੁਜਾਰੀ ਜੀ ਨੇ, ਜੋ ਕਿ ਇਹਨਾਂ ਦੀਆਂ ਸੱਤ ਤੋਂ ਅੱਠ ਪੁਸ਼ਤਾਂ ਜੇ ਹੈਗੀ ਹੈ ਰਾਵਣ ਜੀ ਦੀ ਇਸੀ ਸੇਵਾ ਦੇ ਵਿੱਚ ਪੂਜਾ ਕਰਦੀਆਂ ਆਈਆਂ ਨੇ, ਦੇਹਾਂਤ ਨਹੀਂ ਕੀਤਾ, ਸਾੜਿਆ ਨਹੀਂ ਗਾ, ਪੂਜਾ ਕਰਦੀਆਂ ਆਈਆਂ ਨੇ। ਦੋ ਸੌ ਸਾਲ ਪੁਰਾਣਾ ਮੰਦਿਰ ਹੈ। ਹੁਣ ਮੈਂ ਤੁਹਾਡੇ ਨਾਲ ਇਹਨਾਂ ਦਾ ਪਰਿਚੈ ਕਰਾਵਾਂਗਾ।
ਪ- ਪੁਜਾਰੀ ਜੀ, ਅ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਅ, ਪੁਜਾਰੀ ਜੀ, ਸਭ ਤੋਂ ਪਹਿਲਾਂ ਸਾਰੇ ਦਰਸ਼ਕ ਜਿਹੜੇ ਦੇਖ ਰਹੇ ਨੇ, ਉਹ ਤੁਹਾਨੂੰ ਨਮਸਕਾਰ ਕਰਦੇ।
ਨਮਸਕਾਰ ਜੀ, ਜੈ ਸ਼੍ਰੀ ਰਾਮ। ਅੱਛਾ ਦੁਸਹਿਰਾ ਮਨਾਇਆ ਜਾਏ, ਸਾਡੀ ਤਾਂ ਸ਼ੁਭ ਕਾਮਨਾਵਾਂ ਦਰਸ਼ਕਾਂ ਦੇ ਨਾਲ ਹੈ। ਅੱਛੀ ਤਰ੍ਹਾਂ ਨਾਲ, ਖੁਸ਼ਖਬਰੀ ਨਾਲ ਮਨਾਇਆ ਜਾਏ ਜੀ।
ਅੱਛਾ ਪੁਜਾਰੀ ਜੀ, ਅਕਸਰ ਹੀ ਲੋਕ ਦੁਸਹਿਰਾ ਦੇ ਦਿਨ ਅ, ਰਾਵਣ ਜੀ ਨੂੰ ਸਾੜਦੇ ਨੇ, ਉਹਨਾਂ ਦਾ ਇੱਕ ਪੁਤਲਾ ਬਣਾ ਕੇ ਤੇ ਅ, ਉਹਨਾਂ ਨੂੰ ਗਰਾਊਂਡ ਦੇ ਵਿੱਚ ਅ, ਸਾ- ਸਾੜਿਆ ਜਾਂਦਾ। ਅਸਲ ਦੇ ਵਿੱਚ ਪੁਰਾ ਪੁਰਾਤਨ ਟਾਈਮ ਦੇ ਵਿੱਚ ਆਖਿਰਕਾਰ ਕਿੱਥੇ ਲਿਖਿਆ ਹੈ ਕਿ ਅਸੀਂ ਰਾਵਣ ਜੀ ਨੂੰ ਸਾੜ ਸਕਦੇ ਹਾਂ?
ਲਿਖਿਆ ਕੋਈ ਨਹੀਂ ਹੈ। ਪ੍ਰਭੂ ਰਾਮ ਨੇ ਵੀ, ਪ੍ਰਭੂ ਰਾਮ ਜੀ ਜਦੋਂ ਉਹਨਾਂ ਦੀ ਹੋਣ ਲੱਗੀ ਡੈਥ, ਤੇ ਉਹਨਾਂ ਨੇ ਵੀ ਜੈ ਸ਼੍ਰੀ ਰਾਮ ਕਿਹਾ, ਤੇ ਪ੍ਰਭੂ ਰਾਮ ਨੇ ਵੀ ਆਪਣੇ ਭਰਾ ਲਕਸ਼ਮਣ ਜੀ ਨੂੰ ਉਹਨਾਂ ਦੇ ਚਰਨਾਂ 'ਚ ਭੇਜਿਆ। ਉਹਨਾਂ ਤੋਂ ਪਹਿਲਾਂ ਕਹਿੰਦਾ ਵੀ ਇਹਦੀ ਜੋ ਸ਼ਿਕਸ਼ਾ ਹੈ, ਸਿੱਖਿਆ ਲੈ ਲਓ। ਮਤਲਬ ਪ੍ਰਭੂ ਰਾਮ ਸ਼ਿਵ ਸ਼ਿਵ ਸ਼ੰਕਰ ਦੇ ਪੂਰੇ ਪੁਜਾਰੀ ਸੀ, ਚਾਰ ਵੇਦਾਂ ਦੇ ਗਿਆਨੀ ਸੀ, ਬ੍ਰਾਹਮਣ ਸੀ ਪੂਰੇ। ਉਹ ਲੰਕਾ ਸੋਨੇ ਵਰਗੀ ਸੀ, ਉਹ ਠੀਕ ਹੈ। ਉਹਨਾਂ ਦੀ ਜਿਹੜੀ ਪੈਦਾਇਸ਼ ਹੈ, ਜੇ ਪਰਵਰਿਸ਼, ਉਹ ਰਾਖਸ਼ ਘਰ ਹੋਈ ਸੀ, ਹੈ ਤਾਂ ਪੂਰੇ ਬ੍ਰਾਹਮਣ ਸੀ, ਗਿਆਨੀ ਬੰਦੇ ਸੀ। ਹੁਣ ਇੱਥੇ ਵੀ ਐਸਾ ਆਇਨਾ ਵੀ ਬਣੀ ਦੀ ਹੈ, ਠੀਕ ਹੈ। ਅਸੀਂ ਸਾਡੇ ਬਜ਼ੁਰਗਾਂ ਨੇ ਪੱਕਾ ਰਾਵਣ ਬਣਾਤਾ, ਠੀਕ ਹੈ ਪੁੱਤ, ਮੰਨਦੇ ਹਾਂ। ਥੋੜ੍ਹੀ ਬਹੁਤੀ ਬੁਰਾਈ ਦਾ ਪ੍ਰਤੀਕ ਥੋੜ੍ਹੀ ਅਗਨੀ ਜ਼ਰੂਰ ਦਿੰਦੇ ਹਾਂ। ਬਾਕੀ ਆ ਕਿ ਵਿਧੀ ਪੂਰਵਕ ਉਹਨਾਂ ਦੀ ਪੂਜਾ ਅਰਚਨਾ ਵੀ ਕਰਦੇ ਹਾਂ। ਪਹਿਲਾਂ ਰਾਮ ਮੰਦਰ ਇੱਥੇ ਹਵਨ ਹੁੰਦਾ, ਇੱਥੇ ਪੰਡਿਤ ਜੀ ਆਉਂਦੇ ਨੇ, ਪੂਰਾ ਪੂਜਾ ਤੋਂ ਬਾਅਦ ਫਿਰ ਸ਼ਾਮ ਨੂੰ ਅਸੀਂ ਉਹਨਾਂ ਦਾ ਉੱਥੇ ਪੂਰਾ ਪੂਜਾ ਕਰਦੇ ਹਾਂ ਜੀ, ਅਰਚਨਾ ਕਰਦੇ ਹਾਂ।
ਅੱਛਾ ਪੁਜਾਰੀ ਜੀ, ਅ, ਰਾ- ਅ, ਰਾਵਣ ਜੀ ਦਾ ਕਿਉਂ ਵਧ ਕੀਤਾ ਗਿਆ ਰਾਮ ਜੀ ਵੱਲੋਂ?
ਹੈ ਜੀ?
ਰਾਵਣ ਜੀ ਦਾ ਕਿਉਂ ਵਧ ਕੀਤਾ ਗਿਆ ਰਾਮ ਜੀ ਵੱਲੋਂ?
ਰਾਮ ਜੀ ਦੀ ਮੇਨ ਗੱਲ ਹੈ ਜੀ ਕਿ ਇੱਕ ਤਾਂ ਉਹਨਾਂ ਨੇ ਆਪਣੀ ਭੈਣ ਦਾ ਬਦਲਾ, ਇੱਕ ਨੌ ਦਮਨ, ਮੇਨ ਗੱਲ ਹੈ ਕਿ ਭਗਵਾਨ ਰਾਮ ਵਿਸ਼ਨੂੰ ਦੇ ਅਵਤਾਰ ਸੀ। ਹੁਣ ਉਹਨਾਂ ਦਾ ਇਹ ਉਹਨਾਂ ਦੀ ਮੌਤ ਆਣੀ ਹੋਣੀ ਸੀ ਰਾਵਣ ਜੀ ਦੀ। ਅਗਰ ਵਿਭੀਸ਼ਣ ਵਿਭੀਸ਼ਣ ਜੀ ਨਾ ਦੱਸਦੇ ਤੇ ਉਹਦਾ ਨਹੀਂ ਮੌਤ ਹੀ ਨਹੀਂ ਹੋਣੀ। ਅਕਾਲ ਹੀ ਉਹਨਾਂ ਨੇ ਆਪਣੇ ਕੋਲ ਬੰਨਿਆ ਦਾ ਸੀ। ਇਹ ਉਹ ਕਹਿੰਦੇ ਨਹੀਂ, ਘਰ ਦਾ ਭੇਤੀ ਲੰਕਾ ਢਾਏ। ਇਸ ਕਾਰਨ ਹੈ ਕਿ ਰਾਵਣ ਦੇਵਤਾ ਉਹਨਾਂ ਨੇ ਜਦੋਂ ਮਰਨ ਦੇ ਵਕਤ ਪਹਿਲਾਂ ਗੱਲ ਕੀਤੀ ਲਕਸ਼ਮਣ ਜੀ ਨਾਲ ਕਿ ਆਪਣਾ ਭੇਤ ਕਿਸੇ ਨੂੰ ਨਾ ਦਵੋ, ਅਹੰਕਾਰ ਨਾ ਹੋਏ ਬੰਦੇ ਦਾ, ਕੱਲ੍ਹ ਦੀ ਕੰਮ ਬਜਾਏ ਅੱਜ ਕਰੋ। ਤਿੰਨ ਚਾਰ ਉਹਨਾਂ ਨੇ ਨਸੀਹਤਾਂ ਦਿੱਤੀਆਂ, ਉਹਦੇ ਅਮਲ ਤੇ ਹੀ ਮੌਤ ਹੋਈ ਹੈ ਜੀ।
ਅੱਛਾ, ਅੱਜ ਕੱਲ੍ਹ ਦੇ ਅ, ਜੇਕਰ ਗੱਲ ਕਰੀਏ ਸਮੇਂ ਦੇ ਵਿੱਚ, ਅੱਜ ਕੱਲ੍ਹ ਲੋਕ ਰਾਵਣ ਜੀ ਨੂੰ, ਰਾਵਣ ਜੀ ਦਾ ਦੇਹਾਂਤ ਕਰਦੇ ਨੇ, ਹਨਾ, ਸਾੜਦੇ ਉਹਨਾਂ ਨੂੰ। ਇਹ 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 ਕਿੰਨੀ ਕੁ ਸਹੀ ਗੱਲ ਹੈ ਤੇ ਕਿੰਨੀ ਕੁ ਗਲਤ ਗੱਲ ਹੈ?
ਕਿਆ ਜੀ?
ਜਿਹੜਾ ਰਾਵਣ ਜੀ ਨੂੰ ਸਾੜਦੇ।
ਦੇਖੋ, ਰਾਵਣ ਦੇ ਸਾੜਨਾ ਇੱਕ ਤਾਂ ਪੋਲਿਊਸ਼ਨ ਦਾ, ਪੋਲਿਊਸ਼ਨ ਫੈਲਦਾ ਹੈ ਜੀ।
ਹੂੰ
ਲੋਕਾਂ ਦੇ ਜਿਹੜੇ ਨਾਲ ਦੇ ਨੇ ਜਾਂ ਕਿੱਸਾ ਵੀ ਹੈ, ਕਿੰਨੇ ਕਰੋੜਾਂ ਰੁਪਇਆ ਕਿੰਨਾ ਖਰਚ ਹੋ ਜਾਂਦਾ, ਵੇਸਟੇਜ ਹੈ ਜਾਂ ਕਿੱਸਾ ਵੀ ਹੈ।
ਹੂੰ
ਸਾਨੂੰ ਤਾਂ ਇਸ ਤੋਂ ਨਸੀਹਤ ਲੈਣੀ ਚਾਹੀਦੀ ਹੈ।
ਹੂੰ
ਰਾਵਣ ਦੇਵਤਾ ਦਾ ਹੁਣ ਪੱਕਾ ਬਣਾਇਆ ਦਾ।
ਹੂੰ
ਚਲੋ, ਅਸੀਂ ਬੁਰਾਈ ਦੇ ਪ੍ਰਤੀਕ ਦਾ ਉਹਦਾ ਕਰਦੇ ਵੀ ਹਾਂ, ਪਰ ਆ ਕੇ ਉਹਦਾ ਪੂਜਾ ਅਰਚਨਾ ਵੀ ਕਰਦੇ ਹਾਂ।
ਹੂੰ।
ਲੋਕਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਨੇ, ਆ ਕੇ ਮੱਥਾ ਟੇਕਦੇ ਨੇ ਜੀ।
ਅੱਛਾ, ਪੂਰੇ ਪੰਜਾਬ ਦੇ ਵਿੱਚ ਇਹ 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 ਹੀ ਪ੍ਰਾਚੀਨ ਮੰਦਿਰ ਹੈ ਤੇ ਇਹ ਇੱਥੇ ਹੀ ਪੂਜਾ ਹੁੰਦੀ ਹੈ?
ਹਾਂ, ਆਹੀ ਮੰਦਰ ਹੈ ਜੀ, ਇੱਕ ਸਰਹੰਦ 'ਚ ਪੈਂਦਾ ਹੈ, ਉਹਦਾ ਹੁਣ ਪਿੰਡ ਦਾ ਮੇਰਾ ਨਾਮ ਨਹੀਂ ਹੈ।
ਹੂੰ ਜੀ।
ਉਹਦੇ 'ਚ ਰਾਵਣ ਦਾ ਬੁੱਤ ਬਣਿਆ ਦਾ, ਪਰ ਉਹ ਹਾਫ ਹੈ, ਅੱਧਾ ਉਹ ਪੁਤਲਾ ਪਾ ਦਿੰਦੇ ਨੇ, ਅੱਧਾ ਜਿਹੜਾ ਸਰੀਰ ਹੈ ਉਹਨਾਂ 'ਚੋਂ ਰਹਿ ਜਾਂਦਾ।
ਹੂੰ ਹੂੰ। ਅੱਛਾ ਜੀ, ਤੇ ਇਹ ਇੱਥੇ ਸਾਕਸ਼ਾਤ ਜੀ ਅ, ਜਿਹੜੇ ਰਾਵਣ ਜੀ ਦੀ ਪੂਜਾ ਕੀਤੀ ਜਾਂਦੀ ਹੈ?
ਜੀ ਹੈ ਜੀ, ਬਿਲਕੁਲ ਜੀ, ਬਿਲਕੁਲ ਸਾਕਸ਼ਾਤ ਹੈ।
ਹੂੰ ਹੂੰ। ਤੇ ਹੂੰ
ਆਹ ਕੁਛ ਸਾਲ ਪਹਿਲਾਂ ਇੰਸਟਾਂਸ ਹੋਇਆ ਸੀ ਕਿ ਕਈ ਗਲਤ ਅਨਸਰਾਂ ਨੇ, ਮੋਹਤਬਰ ਬੰਦਿਆਂ ਨੇ ਕੁਛ ਕਿ ਜੀ ਇੱਥੇ ਤਾਂ ਰਾਖਸ਼ ਦਾ ਰੂਪ ਹੈ, ਗਿਰਾ ਵੀ ਦਿੱਤਾ ਗਿਆ ਸੀ, ਪਰ ਆ ਕੇ ਉਹਨਾਂ ਨੂੰ ਥੋੜ੍ਹਾ ਬਹੁਤਾ ਉਹ ਕਾਫੀ ਪ੍ਰੋਟੈਸਟ ਹੋਇਆ ਇਹ।
ਹੂੰ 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 ਹੂੰ। ਅਸੀਂ ਦੇਖ ਸਕਦੇ ਹਾਂ ਕਿ ਕਿਹੜੇ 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 ਵਿਰਾਜਮਾਨ ਨੇ ਇੱਥੇ ਪ- ਭਗਵਾਨ ਸ਼੍ਰੀ ਰਾਮ ਜੀ ਦੀ ਵਿਗ੍ਰਹ ਕਿੱਦਾਂ ਹੀ ਮੌਜੂਦ ਹੈ ਨਾ। ਕਿ- ਕਿੰਨੀ ਕਿੰਨੀ ਕੁ ਪੁਰਾਣੀ ਸਥ- ਸਥਿਤੀ ਹੈ ਇੱਥੇ ਜੀ?
ਹਾਂਜੀ ਹਾਂਜੀ, ਦੇਖੋ ਜੀ, ਆ ਜੀ ਅਠਾਰਾਂ ਸੌ ਪੈਂਤੀ ਦੇ
ਪਲੀਜ਼ ਮੇਰੇ ਸਹਿਯੋਗੀ ਨੂੰ ਮੈਂ ਕਹੂੰਗਾ ਕਿ ਪਲੀਜ਼ ਜਿਹੜਾ ਥੋੜ੍ਹਾ ਦਰਸ਼ਨ ਕਰਾਇਆ ਜਾਏ ਸ਼੍ਰੀ ਰਾਮ ਜੀ ਦੇ, ਅ, ਪ੍ਰਭੂ ਦੇ ਚਰਨਾਂ ਦੇ ਵਿੱਚ ਤੁਸੀਂ ਵੀ ਆਪਣੇ ਨਤਮਸਤਕ ਹੋਵੋ।
ਅੱਧਾ ਆ
ਅ, ਤੇ ਅ, ਬਿਲਕੁਲ।
ਆ ਜੀ
ਅ, ਅੱਛਾ, ਦੱਸ ਸਕਦੇ ਹੋ ਕਿ ਕਿੰਨੀ ਕੁ ਪੁਰਾਣੀ ਸ- ਇੱਥੇ ਅ, ਵਿਗ੍ਰਹਿ ਹੈਗੀ ਇੱਥੇ? ਲੋਕ ਕਿੰਨੇ ਕਿੰਨੇ ਦੂਰੋਂ ਦੂਰੋਂ ਆਉਂਦੇ ਇੱਥੇ?
ਪ੍ਰਭੂ ਰਾਮ ਦੇ ਜੀ ਅਠਾਰਾਂ ਸੌ ਪੈਂਤੀ ਦੇ
ਹੂੰ
ਮੰਦਰ ਦੀ ਸਥਾਪਨਾ ਹੋਈ ਦੀ ਹੈ।
ਹੂੰ
ਮੂਰਤੀਆਂ ਉਦੋਂ ਦੀਆਂ ਉਹਦੀ ਸਥਾਪਨਾ ਹੋਈਆਂ ਦੀਆਂ ਨੇ, ਅਤੇ ਉਦੋਂ ਦੀ ਸਾਡੇ ਪਰਿਵਾਰ ਵੱਲੋਂ, ਦੁਬੇ ਪਰਿਵਾਰ ਵੱਲੋਂ ਪੂਜਾ ਅਰਚਨਾ ਕੀਤੀ ਜਾ ਰਹੀ ਹੈ, ਰਾਮਲੀਲਾ ਖੇਲੀ ਜਾ ਰਹੀ ਹੈ ਜੀ।
ਹੂੰ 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 ਹੂੰ।
ਹਾਂਜੀ,
ਅੱਛਾ, ਅ, ਇੱਥੇ ਇੱਥੇ ਬੈਠ ਕੇ ਅ, ਜਦੋਂ ਦੁਸਹਿਰੇ ਵਾਲੇ ਦਿਨ ਕਦੋਂ ਅ, ਕੀ ਕੀ ਮਹਾਨਤਾ ਮੰਨੀ ਜਾਂਦੀ ਹੈ ਇਸ ਮੰਦਿਰ ਦੀ ਅਤੇ ਕੀ ਅ, ਕੀ ਕੀ ਇੱਥੇ ਅ, ਜੋ ਪੂਜਾ ਵਗੈਰਾ ਵਿਧੀ ਵਗੈਰਾ ਹੁੰਦੀ ਹੈ?
ਇੱਥੇ ਪੂਜਾ ਜੀ, ਇੱਥੇ ਪ੍ਰਭੂ ਨੇ ਪਹਿਲਾਂ ਤਾਂ ਸਵੇਰ ਦੇ ਟਾਈਮ ਬਾਹਰ ਤੋਂ ਵੀ ਲੋਕ ਆ ਕੇ ਜੌਂ ਚੜ੍ਹਾਉਂਦੇ ਨੇ, ਮੱਥਾ ਟੇਕਦੇ ਨੇ।
ਹੂੰ
ਦਸਵੀਂ ਵਾਲੇ ਦਿਨ, ਦੁਸਹਿਰੇ ਵਾਲੇ ਦਿਨ ਅਸੀਂ ਵੀ ਨੌ ਦਸ ਵਜੇ ਸਾਡੇ ਪੰਡਿਤ ਜੀ ਆ ਜਾਂਦੇ ਨੇ, ਉਹ ਇੱਥੇ ਪੂਜਾ ਤੇ ਹਵਨ ਕਰਦੇ ਹਾਂ।
ਹੂੰ ਹੂੰ ਹੂੰ
ਹਵਨ ਤੋਂ ਕਰਨ ਤੋਂ ਬਾਅਦ ਪੂਰਾ ਘੰਟਾ ਦੋ ਘੰਟਾ ਆਰਤੀ ਤੋਂ ਬਾਅਦ ਅਸੀਂ ਫਿਰ ਸ਼ਾਮ ਨੂੰ ਫਿਰ ਰਾਵਣ ਦੇ ਦਰਬਾਰ 'ਤੇ ਚਲੇ ਜਾਂਦੇ ਹਾਂ ਰਾਮਲੀਲਾ ਖੇਲਣੇ।
ਹੂੰ ਅੱਛਾ, ਜਦੋਂ ਰਾਵਣ ਜੀ ਦਾ ਜਦੋਂ ਅ, ਸਮਾਂ ਹੁੰਦਾ ਸੀਗਾ ਹੈ ਨਾ, ਉਦੋਂ ਉ- ਉਦੋਂ ਉਦੋਂ ਬਹੁਤ ਕਹਿੰਦੇ ਕਿ ਉਹਨਾਂ ਦੇ ਵਿੱਚ ਬਹੁਤ ਹੰਕਾਰ ਹੁੰਦਾ ਸੀਗਾ।
ਹੂੰ
ਉਹ ਕਹਿੰਦੇ ਕਿ ਸ਼੍ਰੀ ਪ੍ਰਭੂ ਰਾਮ ਜੀ ਦੇ ਚ- ਅ, ਜਿਹੜੇ ਅ, ਉਹ ਅ, ਉਹਨਾਂ ਨੇ ਸੀਤਾ ਜੀ ਦਾ ਹਰਨ ਕੀਤਾ ਸੀਗਾ ਹੈ ਨਾ, ਉਸ ਨੂੰ ਲੈ ਕੇ ਵੀ ਕਾਫੀ ਉ- ਉਹਨਾਂ ਦੇ ਵੱਲੋਂ ਅ, ਉੱਥੇ ਮਹਾਭਾਰਤ ਵੀ ਹੋਈ ਉੱਥੇ ਹੈ ਨਾ।
ਜੀ ਜੀ।
ਅਤੇ ਉਸ ਨੂੰ ਲੈ ਕੇ ਕਿ ਤੁਸੀਂ ਥੋੜ੍ਹਾ ਦੱਸ ਸਕਦੇ ਹੋ ਕਿ ਕਿਸ ਤਰ੍ਹਾਂ ਵੱਧ ਕੀਤਾ ਗਿਆ, ਅ, ਆਖਿਰਕਾਰ ਵਿੱਚ ਕੀ ਕਿਹਾ ਗਿਆ ਰਾਵਣ ਜੀ ਵੱਲੋਂ, ਪ੍ਰਭੂ ਰਾਮ ਸ਼੍ਰੀ ਜੀ ਨੂੰ ਕਿੱਦਾਂ ਮੰਨਿਆ ਗਿਆ?
ਮੈਨੂੰ ਐਸਾ ਜੀ ਕਿ ਪ੍ਰਭੂ ਰਾਮ ਨੇ, ਪ੍ਰਭੂ ਰਾਮ ਜਾਣੀ ਜਾਣ ਸੀ।
ਹੂੰ
ਉਹਨਾਂ ਨੇ ਜਦੋਂ ਰਾਵਣ ਦੇਵਤਾ ਵੀ ਬ੍ਰਾਹਮਣ ਮੰਨਦੇ ਸੀ, ਉਹ ਜਦੋਂ ਉਹਨਾਂ ਦੀ ਹੋਣ ਲੱਗੇ ਤੇ ਉਹਨਾਂ ਕਿਹਾ ਕਿ ਅਹੰਕਾਰ, ਇੱਕ ਬੰਦੇ ਦਾ ਅਹੰਕਾਰ ਹੀ ਲੈ ਕੇ ਬੰਦਾ ਬੈਠਦਾ ਹੈ। ਰਾਵਣ ਦੇਵਤਾ ਦੇ ਅਹੰਕਾਰ ਜ਼ਿਆਦਾ ਸੀ।
ਹੂੰ
ਹੁਣ ਉਹਨੇ ਕਿਹਾ ਸੀ, ਕਹਿੰਦੇ ਨੇ ਕਿ ਰਾਵਣ ਕਹਿ ਲੱਗੇ ਕਿ ਆਰ ਦੀ ਰਾਸ਼ੀ ਮੇਰੀ ਵੀ ਹੈ, ਰਾਮ ਦੀ ਰਾਸ਼ੀ ਤੁਹਾਡੀ ਵੀ ਹੈ।
ਹੂੰ
ਕਹਿੰਦੇ ਮੈਂ ਵੀ ਚਾਰ ਬਿੰਦਾਂ ਦਾ ਗਿਆਨੀ, ਮੈਂ ਬ੍ਰਹਮ ਆਦਮੀ, ਪੂਰਾ ਯੋਗੀ, ਸ਼੍ਰੀ ਲੰਕਾ ਸਾਰੀ ਸੈਨਾਪਤੀ ਮੇਰੇ ਕੋਲ, ਪਰ ਕਹਿੰਦਾ ਕਮੀ ਆ ਰਹੀ ਹੈ ਜ਼ਰੂਰ ਆ, ਤੇਰੇ ਭਰਾਵਾਂ ਨੇ ਤੇਰਾ ਸਾਥ ਦਿੱਤਾ ਹੈ, ਮੇਰੇ ਭਰਾ ਨੇ ਮੇਰਾ ਸਾਥ ਨਹੀਂ ਦਿੱਤਾ।
ਹੂੰ
ਕਹਿੰਦਾ ਜਿਸ ਕਾਰਨ ਮੇਰੀ ਮੌਤ ਹੋ ਗਈ ਹੈ।
ਹੂੰ ਅੱਛਾ, ਅ, ਕਹਿੰਦੇ ਕਿ ਅ, ਸ਼੍ਰੀਲੰਕਾ ਦੇ ਵਿੱਚ ਅ, ਜਦੋਂ ਸਮੁੰਦਰ ਪਾਰ ਕਰਨਾ ਸੀਗਾ, ਉਦੋਂ ਸ਼- ਅ, ਸ਼੍ਰੀ ਹਨੂੰਮਾਨ ਜੀ ਦੇ ਵੱਲੋਂ ਅ, ਸ਼੍ਰੀ ਰਾਮ ਇੱਕ ਪੱਥਰ ਦੇ ਉੱਤੇ ਸ਼੍ਰੀ ਰਾਮ ਜੀ ਲਿਖ ਕੇ ਉਹ ਅ, ਪਾਰ ਕੀਤਾ ਸੀਗਾ।
ਹਾਂ ਜੀ। ਜੀ।
ਅੱਛਾ, ਅ, ਕਿੰਨੀ ਕੁ ਵੱਡੀ ਮਹਿਮਾ ਇੱਥੇ ਅੱਜ ਵੀ ਇਸ ਤਰ੍ਹਾਂ ਹੁੰਦੀ ਹੈ ਕਿ ਪੱਥਰ 'ਤੇ ਸ਼੍ਰੀ ਰਾਮ ਜੀ ਲਿਖ ਕੇ ਉਹ ਪੱਥਰ ਤੈਰਦਾ ਹੋਵੇ ਉੱਪਰ ਨੂੰ?
ਉਹ ਤਾਂ ਦੇਖੋ ਜੀ, ਪਰਮਾਤਮਾ ਦੀ ਪ੍ਰਭੂ ਰਾਮ ਦੀ ਸ਼ਕਤੀ ਸੀ, ਰਾਮ ਦੀ ਸ਼ਕਤੀ ਸੀ।
ਹੂੰ
ਅਸੀਂ ਆਪ ਜਾ ਕੇ, ਮੈਂ ਆਪ ਰਮੇਸ਼ਰਮ ਗਿਆ, ਰਮੇਸ਼ਰਮ ਗਏ, ਉਸ ਜਗ੍ਹਾ ਤੇ ਵੀ ਗਏ ਜਿੱਥੇ ਉਹਨਾਂ ਨੇ ਬਣਾਇਆ ਪੁਲ, ਉਹਨਾਂ ਨੇ ਕੀਤਾ ਸੀ।
ਹੂੰ ਹੂੰ
ਔਰ ਉੱਥੇ ਵਾ ਹਾਂਜੀ ਹਾਂਜੀ ਰਾਮ ਸਿੰਘ, ਉੱਥੇ ਵਾਕਈ ਮੈਂ ਅੱਖੋਂ ਦੇਖਿਆ ਕਿ ਪੱਥਰ ਤੈਰ ਰਿਹਾ ਸੀ।
ਹੂੰ ਰਾਮ ਸੇਤੂ। ਹੂੰ ਤੈਰ ਰਿਹਾ ਸੀ।
ਉਹ ਇੱਕੋ ਪੱਥਰ ਲੈ ਕੇ ਮੈਂ ਆਪਣੇ ਘਰ ਵੀ ਲਿਆਇਆ ਸੀ।
ਅੱਛਾ ਜੀ।
ਹਾਂਜੀ ਹਾਂ,
ਅੱਛਾ, ਤੁਸੀਂ ਉਹ ਦੇਖਿਆ ਕਿ ਤੈਰਦਾ ਹੋਇਆ ਹੁਣ ਤੈਰਦਾ?
ਬਿਲਕੁਲ ਜੀ, ਹਾਂ, ਪਾਣੀ ਦੇ ਉੱਤੇ ਤੈਰ ਰਿਹਾ ਸੀ ਜੀ ਪੱਥਰ।
ਹੂੰ ਹੂੰ ਕਿਤੇ ਨਾ ਕਿਤੇ ਹਜੇ ਵੀ ਜਿਹੜੇ ਕੀ ਹੈ ਪ੍ਰਭੂ ਰਾਮ ਜੀ ਹਜੇ ਵੀ ਸਾਡੇ ਦਿਲਾਂ ਦੇ ਵਿੱਚ ਵਸ ਰਹੇ ਨੇ।
ਹਾਂ ਬਿਲਕੁਲ, ਸਾਡੇ ਦਿਲਾਂ ਬਿਲਕੁਲ ਵੱਸਦੇ ਨੇ ਜੀ।
ਹੂੰ
ਹੁਣ ਸਾਡੀ ਸੱਤਵੀਂ ਪੀੜ੍ਹੀ ਚੱਲ ਰਹੀ ਹੈ, ਸਾਰਾ ਦੁਬੇ ਪਰਿਵਾਰ ਪ੍ਰਭੂ ਰਾਮ ਦੇ ਚਰਨਾਂ 'ਚ ਹੀ ਹੈ।
ਹੂੰ ਹੂੰ ਹੂੰ
ਹੁਣ ਮੈਂ ਵੀ ਬਹੱਤਰ ਸਾਲ ਦਾ ਹੋ ਚੱਲਿਆ, ਸਾਡੇ ਬਜ਼ੁਰਗ ਫੋਰ ਫਾਦਰ ਵੀ ਹੈ, ਅੱਗੇ ਮੇਰੇ ਬੱਚੇ ਹੈ, ਬੇਟਾ ਅਨੁਰਾਗ ਦੁਬੇ ਐਡਵੋਕੇਟ ਹੈ।
ਹੂੰ ਹੂੰ ਹੂੰ
ਮੈਂ ਪੁਲਿਸ ਡਿਪਾਰਟਮੈਂਟ 'ਚ ਰਿਟਾਇਰਡ ਹੋਇਆ ਐਜ਼ ਇੰਸਪੈਕਟਰ, ਤੇਰਾਂ ਸਾਲ ਹੋ ਗਏ ਨੇ ਮੈਨੂੰ ਰਿਟਾਇਰਡ ਨੂੰ।
ਹੂੰ ਹੂੰ ਹੂੰ
ਅਤੇ ਜਦੋਂ ਦੀ ਅਸੀਂ ਹੋਸ਼ ਸੰਭਾਲੀ ਹੈ, ਅਸੀਂ ਪ੍ਰਭੂ ਰਾਮ ਦੇ ਚਰਨਾਂ 'ਚ ਹੀ ਆਉਂਦੇ ਹਾਂ ਪਹਿਲ।
ਅੱਛਾ, ਕੀ ਕੀ ਅ, ਪੂਜਾ ਵਗੈਰਾ ਹੁੰਦੀ ਹੈ ਇੱਥੇ ਅ, ਦੁਸਹਿਰੇ ਵਾਲੇ ਦਿਨ ਦੇ ਵਿੱਚ?
ਜੀ। ਹੂੰ ਹੂੰ
ਸਵੇਰੇ ਸ਼੍ਰੀ ਰਾਮ ਪ੍ਰਭੂ ਜੀ ਦੀ ਅ, ਪੂਜਾ ਹੁੰਦੀ ਹੈ, ਹੈ ਨਾ? ਅਤੇ ਉਸ ਤੋਂ ਬਾਅਦ ਜਦੋਂ ਦਿਨ ਢਲਦਾ ਵਾ, ਉਸ ਤੋਂ ਬਾਅਦ ਤੁਸੀਂ ਦੱਸਿਆ ਕਿ ਹਵਨ ਵਗੈਰਾ ਹੁੰਦਾ ਵਾ।
ਹੂੰ।
ਕੀ ਕੀ ਪੂਜਾ ਵਗੈਰਾ ਹੁੰਦੀ ਸ਼ਾਮ ਦੇ ਵੇਲੇ?
ਸ਼ਾਮ ਦੇ ਟਾਈਮ ਜੀ ਅਸੀਂ ਪਹਿਲਾਂ ਰਾਮਲੀਲਾ ਖੇਡਦੇ ਹਾਂ, ਦਿਨ ਸਿੰਘ ਦੇਖ ਕੇ।
ਹੂੰ
ਉਸ ਤੋਂ ਬਾਅਦ ਸੂਰਜ ਅਸਤ ਹੋਣ ਤੋਂ ਪਹਿਲਾਂ ਰਾਵਣ ਦੇਵਤਾ ਦੇ ਬੁਰਾਈ ਦਾ ਪ੍ਰਤੀਕ ਅਗਨੀ ਭੇਂਟ ਕੀਤੀ ਜਾਂਦੀ ਹੈ।
ਹੂੰ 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 ਹੂੰ
ਅਗਨੀ ਭੇਂਟ ਤੋਂ ਬਾਅਦ ਪੂਜਾ ਅਰਚਨਾ ਕੀਤੀ ਜਾਂਦੀ ਹੈ। ਫਿਰ ਸਾਰੀਆਂ ਸਾਡੀਆਂ ਮੂਰਤੀਆਂ ਜਿੰਨੀਆਂ ਬਣੀਆਂ ਹੁੰਦੀਆਂ ਰਾਮ ਦੀ ਜੋ, ਸਾਰੇ ਦੇ ਸਾਰੇ ਅਸੀਂ ਪਰਿਕਰਮਾ ਕਰਕੇ ਉਹਨਾਂ ਦੀ ਪੂਜਾ ਕਰਦੇ ਹਾਂ।
ਹੂੰ
ਪੰਡਿਤ ਜੀ ਆਰਤੀ ਕਰਕੇ ਅਤੇ ਉਹਨਾਂ ਦੀ ਜੋ ਵੀ ਆਈ ਗਈ ਸੰਗਤਾਂ ਨੂੰ ਪ੍ਰਸ਼ਾਦ ਦਿੰਦੇ ਨੇ ਅਤੇ ਲੋਕੀ ਆ ਕੇ ਮੱਥਾ ਟੇਕਦੇ ਨੇ।
ਹੂੰ ਅੱਛਾ, ਇੱਕ ਗੱਲ ਬੜੀ ਅ, ਚਰਚਾ ਦੇ ਵਿਸ਼ੇ ਵਿੱਚ ਸੀ, ਕਹਿੰਦੇ ਕਿ ਬਲੀ ਚੜਾਈ ਜਾਂਦੀ ਹੈ ਅਤੇ ਅਤੇ ਅ, ਸ਼ਰਾਬ ਦੀ ਬੋਤਲ ਚੜਾਈ ਜਾਂਦੀ ਹੈ, ਇਹਦਾ ਕੀ ਮਹੱਤਵ ਹੈ?
ਬੋਲੀ ਬੋਲੀ ਐਸਾ ਜੀ ਕਿ ਸ਼ਰਾਬ ਦੀ ਬੋਤਲ ਵੀ ਚੜਾਈ ਜਾਂਦੀ ਹੈ।
ਹੂੰ
ਬੱਕਰੀ ਦੀ ਅਸੀਂ ਬਲੀ ਨਹੀਂ ਦਿੰਦੇ, ਬੱਕਰਾ ਜ਼ਰੂਰ ਬਣਾਇਆ ਜਾਂਦਾ, ਠੀਕ ਹੈ।
ਹੂੰ ਹੂੰ
ਉਹਨੂੰ ਥੋੜ੍ਹਾ ਜਿਹਾ ਜਿੱਦਾਂ ਪਿੰਚ ਕਰਕੇ, ਕੰਨ ਦਾ ਕਰਕੇ ਥੋੜ੍ਹਾ ਉਹਦਾ ਬਲੱਡ ਸਟੇਨ ਉਹਦੇ ਸਟੈਚੂ ਨਾਲ ਦਿੰਦੇ ਹਾਂ ਰਾਵਣ ਦੇਵਤਾ ਨੂੰ, ਅਤੇ ਬਾਕੀ ਬੱਕਰੇ ਵਾਲੇ ਨੂੰ ਵਾਪਸ ਕਰ ਦਿੰਦੇ, ਨਾਲ ਪੈਸੇ ਦੇ ਦਿੰਦੇ।
ਹੂੰ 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 ਅੱਛਾ। ਅੱਛਾ, ਪ੍ਰਭੂ ਸ਼੍ਰੀ ਰਾਮ ਜੀ ਦਾ ਅਸੀਂ ਇਸ ਵਕਤ ਚਰਨਾਂ ਦੇ ਵਿੱਚ ਮੌਜੂਦ ਹਾਂ ਅਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਤੁਹਾਨੂੰ, ਸ਼੍ਰੀ ਪ੍ਰਭੂ ਰਾਮ ਜੀ ਦੇ ਨਤਮਸਤਕ ਹੋ ਰਹੇ ਨੇ, ਅਤੇ ਤੁਸੀਂ ਅ, ਲੋਕਾਂ ਦੇ ਲਈ ਕੀ ਅ, ਦੁਆ ਕਰਨਾ ਚਾਹੋਗੇ, ਕੀ ਅ, ਪ੍ਰੇ ਅ, ਬੇਨਤੀ ਕਰਨਾ ਚਾਹੋਗੇ ਸ਼੍ਰੀ ਪ੍ਰਭੂ ਰਾਮ ਜੀ ਦੇ?
ਹਾਂਜੀ। ਹੂੰ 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 ਸਾਡੀ ਤਾਂ ਇਹੀ ਹੈ ਕਿ ਪ੍ਰਭੂ ਰਾਮ ਜੀ ਦੇ ਵੱਲੋਂ ਸ਼ਿਕਸ਼ਾ ਦਿੱਤੀ ਹੋਈ ਉਹ ਅਮਲ 'ਚ ਲਿਆਈ ਜਾਏ, ਵੀ ਇੱਕ ਅਹੰਕਾਰ ਨਾ ਹੋਵੇ, ਠੀਕ ਹੈ ਜੀ।
ਹੂੰ ਹੂੰ ਹੂੰ
ਇੱਕ ਹੈ ਕਿ ਬੰਦੇ ਨੂੰ ਜੋ ਕੰਮ ਕਰਨਾ ਹੈ
ਹੂੰ ਹੂੰ
ਉਹ ਕਰ ਹੀ ਲਵੇ, ਠੀਕ ਹੈ।
ਹੂੰ
ਬਾਕੀ ਜਿਹੜੀ ਵੀ ਹੈ ਪੂਜਾ ਪਾਠ ਦਿਲਗੀ ਨਾਲ ਹੋਏ ਨਾ, ਭੈਣ ਭਰਾਵਾਂ ਦਾ ਪਿਆਰ ਚਾਹੀਦਾ।
ਹੂੰ
ਜਿਹਦਾ ਪ੍ਰਭੂ ਰਾਮ ਦੇ ਆਪਣੇ ਭਰਾ ਭਰਤ ਲਕਸ਼ਮਣ, ਭਰਤ ਸ਼ਤਰੂਘਨ ਰਹੇ ਨੇ, ਉਹਦੇ ਮੈਨੂੰ ਭਰਾਵਾਂ 'ਚ ਪਿਆਰ ਚਾਹੀਦਾ।
ਹੂੰ ਹੂੰ
ਹੁਣ ਸਾਡੇ ਵੀ ਖਾਨਦਾਨ 'ਚ ਭਰਾਵਾਂ 'ਚ ਪਿਆਰ ਹੈ, ਅਸੀਂ ਵੀ ਚਾਰ ਬ੍ਰਦਰ,
ਹੂੰ ਹੂੰ
ਉਹ ਬਜ਼ੁਰਗਾਂ ਦੇ ਪਿਆਰ ਹੈਗਾ ਜੀ। ਹਾਂਜੀ।
ਪੁਰਾਤਨ ਸਮੇਂ ਦੇ ਵਿੱਚ ਇਹ ਮੰਦਰ ਦੀ ਸਥਾਪਨਾ ਕੀਤੀ ਗਈ ਸੀਗੀ। ਦੋ ਸੌ ਸਾਲ ਪੁਰਾਣਾ ਮੰਦਿਰ ਜਿਹੜਾ ਕੀ ਹੈ ਦੱਸਿਆ ਜਾ ਰਿਹਾ। ਉਸ ਉਸ ਦੌਰਾਨ ਨੂੰ ਲੈ ਕੇ ਅੱਜ ਇਹ ਸਥਿਤ ਮੰਦਿਰ ਇੱਥੇ ਹੈਗਾ ਵਾ, ਜਿੱਥੇ ਕਿ ਸ਼੍ਰੀ ਪ੍ਰਭੂ ਰਾਮ ਜੀ ਵਿਰਾਜੇ ਹੋਏ ਨੇ, ਸੀਤਾ ਮਾਤਾ ਜੀ, ਲਕਸ਼ਮਣ ਜੀ, ਹਨੂੰਮਾਨ ਜੀ ਇੱਥੇ ਆਪ ਵਿਰਾਜੇ ਹੋਏ ਨੇ।
ਹਾਂ।
ਇੱਥੇ ਵਿਸ਼ੇਸ਼ ਤੌਰ 'ਤੇ ਦੁਸਹਿਰੇ ਵਾਲੇ ਦਿਨ ਸ਼੍ਰੀ ਰਾਮ ਪ੍ਰਭੂ ਜੀ ਦੀ, ਅ, ਸ਼੍ਰੀ ਹਨੂੰਮਾਨ ਜੀ ਦੀ, ਸ਼੍ਰੀ ਸੀਤਾ ਰਾਮ ਜੀ, ਸ਼੍ਰੀ ਲਕਸ਼ਮਣ ਜੀ ਦੀ ਪੂਜਾ ਕੀਤੀ ਜਾਂਦੀ ਹੈ ਸਵੇਰ ਦੇ ਵੇਲੇ। ਤੇ ਜਦੋਂ ਸੂਰਜ ਅਸਤ ਹੁੰਦਾ ਵਾ, ਉਸ ਤੋਂ ਬਾਅਦ ਸ਼੍ਰੀ ਅ, ਰਾਵਣ ਜੀ ਦੀ ਪੂਜਾ ਵਗੈਰਾ ਕੀਤੀ ਜਾਂਦੀ ਹੈ। ਇੱਥੇ ਵਿਸ਼ੇਸ਼ ਤੌਰ 'ਤੇ ਹਵਨ ਹੁੰਦਾ ਵਾ। ਹਵਨ ਦੇ ਤੌਰ 'ਤੇ ਇੱਥੇ ਅ, ਭੇਟ ਅ, ਸ਼ਰਾਬ ਦੇ ਭੇਟ ਕੀਤੀ ਜਾਂਦੀ ਹੈ ਅਤੇ ਬੱਕਰੇ ਦਾ ਜਿਹੜਾ ਮਾੜੇ ਚੁੰਡੀ ਮਾਰ ਕੇ ਥੋੜ੍ਹਾ ਜਿਹਾ ਖੂਨ ਉਸ ਦਾ ਭੇਟ ਕੀਤਾ ਜਾਂਦਾ ਸ਼੍ਰੀ ਰਾਵਣ ਜੀ ਨੂੰ, ਕਿਉਂਕਿ ਦੱਸਿਆ ਜਾਂਦਾ ਕਿ ਪੁਰਾਤਨ ਜਦੋਂ ਅ, ਅ, ਸ਼੍ਰੀ ਰਾਮ ਜੀ ਨੇ ਜਦੋਂ ਅ, ਰਾਵਣ ਦਾ ਵਧ ਕੀਤਾ ਸੀਗਾ ਅਤੇ ਉਦੋਂ ਰਾਵਣ ਦੇ ਮੂੰਹ 'ਚੋਂ ਵੀ ਸ਼- ਅ, ਸ਼੍ਰੀ ਰਾਮ ਜੀ ਅ, ਨਿਕਲਿਆ ਸੀਗਾ, ਕਿਉਂਕਿ ਪਹਿਚਾਨਣ ਦੇ ਵਿੱਚ ਉਹਨਾਂ ਨੂੰ ਥੋੜ੍ਹੀ ਲੇਟ ਹੋ ਗਈ ਸੀਗੀ। ਪਹਿਚਾਨਣ ਦੇ ਵਿੱਚ ਸ਼੍ਰੀ ਪ੍ਰਭੂ ਰਾਮ ਜੀ ਨੂੰ ਲੇਟ ਹੋ ਗਿਆ ਸੀ, ਅ, ਅ, ਰਾਵਣ ਦੇ ਵੱਲੋਂ ਲੇਟ ਕ- ਹੋ ਗਿਆ ਸੀਗਾ ਕਿ ਇਹ ਕੌਣ ਨੇ। ਜਦੋਂ ਉਹਨਾਂ ਦਾ ਵੱਧ ਹੋਇਆ, ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਜਗਤ ਪਿਤਾ ਨਾਰਾਇਣ ਨੇ, ਜਗਤ ਪਿਤਾ ਪ੍ਰਭੂ ਨੇ, ਤੀਨੋਂ ਲੋਕੋਂ ਕੇ ਸਵਾਮੀ ਸ਼੍ਰੀ ਜਗਤ ਨਾਰਾਇਣ ਨੇ। ਤੇ ਅਤੇ ਜਦੋਂ ਉਹਨਾਂ ਦਾ ਵੱਧ ਹੋਇਆ, ਉਦੋਂ ਅ, ਭੋ- ਅ, ਸ਼- ਅ, ਮਹਾਦੇਵ ਦੇ ਅੱਖਾਂ ਦੇ ਵਿੱਚ ਵੀ ਅਸ਼ਰੂ ਆਏ। ਅਤੇ ਜਦੋਂ ਨ- ਅ, ਸ਼੍ਰੀ ਰਾਮ ਜੀ ਨੂੰ ਪਤਾ ਲੱਗਿਆ ਕਿ ਮਹਾਦੇਵ ਦੇ ਅੱਖਾਂ ਵਿੱਚ ਅਸ਼ੂ ਅਸ਼ਰੂ ਆਏ, ਅਤੇ ਉਹਨਾਂ ਕੋਲ ਵੀ ਨਹੀਂ ਰਿਹਾ ਗਿਆ ਅਤੇ ਉਹਨਾਂ ਨੇ ਵੀ ਉਸ ਤੋਂ ਬਾਅਦ ਰਾਵਣ ਜੀ ਦਾ ਜਿਹੜਾ ਕੀ ਹੈ ਅ, ਦੇਹਾਂਤ ਨਹੀਂ ਕੀਤਾ, ਅ, ਵਿਧੀ ਵਿਧਾਨ ਦੇ ਨਾਲ ਸੰਸਕਾਰ ਕੀਤਾ, ਵਿਧੀ ਵਿਧਾਨ ਦੇ ਨਾਲ ਅ, ਸਭ ਕੁਛ ਕੀਤਾ, ਸਾੜਿਆ ਨਹੀਂ ਗਿਆ। ਅਸੀਂ ਲੋਕ ਇਸ ਟਾਈਮ ਇਸ ਸਮੇਂ ਦੇ ਵਿੱਚ ਰਾਵਣ ਦਾ ਪੁਤਲਾ ਬਣਾ ਕੇ ਸਾੜਦੇ ਹਾਂ, ਪਰ ਸਾੜਾ ਸਾੜਨਾ ਨਹੀਂ, ਉਹਨਾਂ ਦਾ ਉਹਨਾਂ ਦੀ ਪੂਜਾ ਕਰੋ, ਕਿਉਂਕਿ ਰਾਵਣ ਇੱਕ ਬਹੁਤ ਹੀ ਵਿਦਵਾਨ ਬਲਵਾਨ ਸੀਗਾ, ਬੁੱਧੀਮਾਨ ਸੀਗਾ। ਕਿੰਨੇ ਵੇਦਾਂ ਦਾ ਉਹ ਆਪਣਾ ਅ, ਸਮਸ਼ਟ ਅ, ਦਿਮਾਗ ਦੇ ਵਿੱਚ ਉਹ ਗਿਆਨ ਰੱਖਦਾ ਸੀਗਾ, ਬ੍ਰਹਮਚਾਰੀ ਸੀਗਾ, ਬਹੁਤ ਹੀ ਮਹੱਤਵ ਸੀਗੀ ਉਸਦੀ। ਪਰ ਉਹ ਕਹਿੰਦੇ ਹੈ ਕਿ ਹੰਕਾਰ, ਕ੍ਰੋਧ, ਮੋਹ ਬੰਦੇ ਨੂੰ ਲੈ ਡੁੱਬਦਾ ਵਾ। ਉਹੀ ਅ, ਹੋਇਆ ਸੀਗਾ ਰਾਵਣ ਜੀ ਨਾਲ। ਪਰ ਤੁਸੀਂ ਵੀ ਰਾਵਣ ਜੀ ਦੀ ਪੂਜਾ ਕਰੋ, ਸਾੜੋ ਨਾ। ਇਹੀ ਸਾਡੀ ਤੁਹਾਨੂੰ ਬੇਨਤੀ ਹੈ। ਅਤੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਤੁਸੀਂ ਜੈ ਸ਼੍ਰੀ ਰਾਮ ਜ਼ਰੂਰ ਕਮੈਂਟ ਬਾਕਸ ਵਿੱਚ ਲਿਖ ਕੇ ਜਾਓ, ਤਾਂ ਕਿ ਅ, ਸ਼੍ਰੀ ਰਾਮ ਪ੍ਰਭੂ ਜੀ, ਲਕਸ਼ਮਣ ਜੀ, ਸੀਤਾ ਮਾਤਾ ਜੀ ਅਤੇ ਹਨੂੰਮਾਨ ਜੀ ਤੁਹਾਡੀ ਮਨੋਕਾਮਨਾ ਹਮੇਸ਼ਾ ਪੂਰੀ ਕਰਨ ਅਤੇ ਤੁਹਾਡੇ ਘਰ ਦੇ ਵਿੱਚ ਬਰਕਤ ਲਿਆਈ ਕਰਨ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ, ਪਾਇਲ ਪਿੰਡ ਤੋਂ, Ludhiana ਤੋਂ ਯੂਮ ਰਿਪੋਰਟ। ਧੰਨਵਾਦ।